ਇਹ ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਅੱਗ।
ਜੀ ਸਤਿ ਸ਼੍ਰੀ ਅਕਾਲ ਜੀ, ਤੇ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਕੱਲ ਵਾਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਹੀ ਹੋਊਗਾ ਕਿ ਕੰਮ ਆਪਣਾ ਕਿੱਥੇ ਕੁ ਤੱਕ ਪਹੁੰਚਿਆ ਸੀਗਾ, ਤਾਂ ਉਦੋਂ ਅੱਗੇ ਵਾਲਾ ਕੰਮ ਜਿਹੜਾ ਆਪਾਂ ਅੱਜ ਸ਼ੁਰੂ ਕਰਦੇ ਹਾਂ। ਤੇ ਹੁਣ ਆਪਾਂ ਇਹਦੇ ਗੈਲਡਰਮ ਦੀਆਂ ਪੱਤੀਆਂ ਲਾਉਣੀਆਂ ਵਾ, ਤੇ ਆਹ ਪਲੇਟ ਢਿੱਲੀ ਢੁੱਲੀ ਆ, ਇਹਨੂੰ ਵੀ ਦੇਖਦੇ ਹਾਂ ਕੁਛ ਹੁੰਦਾ ਹਨਾ। ਨਟ ਨੁਟ ਵੀ ਦੇਖਦੇ ਹਾਂ, ਕੱਸ ਕੇ ਟਰਾਈ ਕਰਦੇ ਹਾਂ। ਵੈਸੇ ਟੋਪੀਆਂ ਜਿਹੀਆਂ ਉੜੀਆਂ ਆ, ਨਟਾਂ ਵੈਸੇ ਉੜੇ ਆ। ਤੇ ਗੈਲਡਰਮ ਦੀਆਂ ਪੱਤੀਆਂ ਲਾਈਏ। ਬਾਕੀ ਜਿੰਨਾ ਵੀ ਹੋ ਸਕੇ ਅੱਜ ਕੰਮ, ਕੋਸ਼ਿਸ਼ ਹੈ ਆਪਣੀ ਵੀ ਥ੍ਰੈਸ਼ਰ ਥਰੂਸ਼ਰ ਵਿੱਚ ਪਾ ਦਈਏ ਦੁਬਾਰਾ ਅੱਜ, ਜੇਕਰ ਟਾਈਮ ਨਾਲ ਕੰਮ ਨਿਬੜ ਜਾਵੇ ਤਾਂ। ਜੇ ਕੋਈ ਵਿੱਚ ਅੜਚਣ ਨਾ ਆਈ, ਕਈ ਵਾਰੀ ਨਾ ਕੋਈ ਕੰਮ ਕੰਮ ਕਰਦੇ ਆਪਾਂ, ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਵਿੱਚ, ਫੇਰ ਕੰਮ ਰੁਕ ਜਾਂਦਾ। ਤੇ ਜੇ ਤਾਂ ਕੋਈ ਅੜਚਣ ਨਾ ਆਈ ਫੇਰ ਤਾਂ ਆਪਾਂ ਅੱਜ ਨਿਬੇੜ ਦਿਆਂਗੇ ਸਾਰਾ ਕੁਛ। ਠੀਕ ਨਹੀਂ ਜੀ?
ਠੀਕ ਹੈ ਜੀ।
ਠੀਕ ਹੈ ਜੀ। ਤੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਸ ਖਤਮ ਹੋ ਗਿਆ, ਮੁੱਕ ਗਿਆ, ਸਹੀ ਹੈ।
ਬਸ ਵੇਖ ਲਓ, ਕਿਆ ਮੈਂ ਕਿਹਾ ਕੁਛ ਨਹੀਂ ਇੱਥੇ।
ਤੇ ਅੱਜ ਮੁੰਡੇ ਨੇ ਮੂੰਹ ਹੀ ਢਕਿਆ, ਤੇ ਮੂੰਹ ਇਹਦਾ ਸੰਗਦਾ ਨਹੀਂ ਹੈਗਾ ਕੈਮਰੇ ਤੋਂ। ਮੈਂ ਕਿਹਾ ਕਈ ਬੰਦੇ ਸੋਚਦੇ ਹੋਣੇ ਖਰੇ ਕੈਮਰੇ ਤੋਂ ਸੰਗਦਾ ਹੈ, ਸੰਗਦਾ ਨਹੀਂ ਹੈਗਾ। ਇਹਨੂੰ ਧੂੜ ਨਾਲ ਕਈ ਵਾਰੀ ਨਾ ਛਿੱਕਾਂ ਚੁੱਕਾਂ ਲੱਗ ਜਾਂਦੀਆਂ, ਫਿਰ ਹਟਦੀਆਂ ਨਹੀਂ ਹੈਗੀਆਂ, ਫਿਰ ਬੜਾ ਦੋ ਤਿੰਨ ਦੋ ਤਿੰਨ ਦਿਨ ਤੰਗ ਹੁੰਦਾ। ਇਸ ਕਰਕੇ ਰੁਮਾਲ ਬੰਨ੍ਹ ਲੈਂਦਾ ਹੁੰਦਾ ਮੂੰਹ ਤੇ। ਕਾਰ ਸਿੰਘ ਜੀ, ਮੁੰਡਿਆਂ ਦੇ ਕਮੈਂਟ ਆ ਰਹੇ, ਕਹਿੰਦੇ ਪੂਰੀ ਡਿਟੇਲ ਨਾਲ ਵੀਡੀਓ ਬਣਾਇਓ ਗੈਲਡਰਮ ਨੇ। ਮੈਂ ਕਿਹਾ ਡਿਟੇਲ ਨਾਲ ਤਾਂ ਬਣਾ ਦਈਦੀ ਆ, ਤੇ ਹੋਰ ਹੁਣ ਕਿਹੜੀ ਡਿਟੇਲ ਰਹਿ ਗਈ? ਤਾਂ ਹੁਣ ਜੇ ਕੋਈ ਰਹਿ ਗਈ ਤਾਂ ਤੁਸੀਂ ਦੇ ਸਕਦੇ ਆ।
ਬਾਜੀ ਇੱਥੇ ਯਾਰ ਇਹਦੇ ਐਂਗਲ ਹੁੰਦਾ ਬਸ ਇੱਕ, ਠੀਕ ਆ। ਆਹ ਪੱਤੀ ਜਦੋਂ ਲਾਉਣੀ ਆ ਤੁਸੀਂ ਘੁਮਾ ਕੇ ਦੇਖੀ ਜਾਓ ਕੱਲੀ ਕੱਲੀ ਕੱਚੀ ਕਰਕੇ, ਵੀ ਇਹਦੇ ਨਾਲ ਨਾ ਟੱਚ ਹੁੰਦੀ ਹੋਵੇ।
ਹਾਂਜੀ। ਹਾਂ
ਇੱਥੇ ਹੁੰਦਾ ਬਸ ਪ੍ਰੋਪਰ, ਜਿੱਥੇ ਮੇਰੀ ਉਂਗਲੀ ਆ।
ਹਾਂ
ਤੁਹਾਨੂੰ ਥੱਲੇ ਦਿਸਣਾ ਨਹੀਂਗਾ, ਬਸ ਤੁਹਾਨੂੰ ਪਹਿਲਾਂ ਦੇਖਣਾ ਪੈਣਾ ਵੀ ਪੱਤੀ ਤੁਸੀਂ।
ਹਾਂ। ਇਹ ਇਹ ਇਹਦੇ ਤੇ ਆਹ ਪਲੇਟ ਤੇ ਐਂਗਲ ਜੜਿਆ ਹੁੰਦਾ ਆ।
ਹਾਂ, ਇਹਦੀ ਸਪੋਰਟ ਲਾਈ ਹੁੰਦੀ ਬਸ, ਹੋਰ ਕੁਝ ਨਹੀਂ ਹੁੰਦਾ ਉਹ।
ਹਾਂ
ਉਹਦਾ ਕੋਈ ਮਤਲਬ ਨਹੀਂ, ਇਹਦੇ ਇਹਦੇ ਵਾਸਤੇ ਸਪੋਰਟ ਹੁੰਦੀ ਆ ਵੀ ਪਲੇਟ ਵਿੰਗੀ ਨਾ ਹੋਵੇ, ਉਹਦੇ ਵਿੱਚ ਟੱਚ ਕਰਦਾ ਜਾ ਕੇ, ਠੀਕ ਹੈ।
ਹਾਂ, ਉਹਦੇ ਤੇ ਹੋਰ ਕਿਤੇ ਨਹੀਂ ਕਰਨਾ।
ਹੋਰ ਇਹਦੇ ਉੱਚਾ ਹੋ ਜਵੇ ਉਹਦਾ ਕੋਈ ਦਿੱਕਤ ਨਹੀਂ ਕਿ ਸੂਟਾ ਹੀ ਵਧੂਗਾ।
ਹਾਂ, ਤੇ ਕਈ ਬੰਦੇ ਕਹਿੰਦੇ ਭਾਜੀ ਵੀ ਆਪਾਂ ਨੂੰ ਬੰਦੇ ਕਹਿੰਦੇ ਆ ਵੀ ਜਿਹੜੇ ਮਕੈਨਿਕ ਕੋ ਮੁੰਡੇ ਕੰਮ ਕਰਾਉਂਦੇ ਹੋਊਗੇ ਵੀ ਭਾਜੀ ਉਹ ਕਹਿੰਦਾ ਲਾਹ ਕੇ ਲੱਗੂਗੀ। ਲਾਹ ਕੇ ਵੀਰੇ ਲੱਗ ਵੀ ਜਾਂਦੀ ਆ, ਕੋਈ ਐਡਾ ਇਸ਼ੂ ਨਹੀਂ ਹੈਗਾ। ਬਟ ਇਦਾਂ ਆ ਕਿ ਜੇ ਓਵਰ ਰਹਿ ਗਈ ਤਾਂ ਲਾਹ ਕੇ ਆਪਾਂ ਘੁਮਾ ਕੇ ਨਹੀਂ ਦੇਖ ਸਕਦੇ, ਜਦੋਂ ਫਿੱਟ ਕਰਨਾ ਕਈ ਵਾਰੀ ਟੱਚ ਕਰ ਗਈ ਫੇਰ ਪੰਗਾ ਪਊਗਾ। ਤੇ ਇਸ ਕਰਕੇ ਇੱਥੇ ਵਧੀਆ ਲੱਗ ਜਾਂਦੀ ਆ। ਜੇ ਇੱਥੇ ਥ੍ਰੈਸ਼ਰ ਬਾਹਰ ਕੱਢਿਆ ਹੋਵੇ ਤਾਂ ਉਦੋਂ ਸੌਖੀ ਆ, ਨਹੀਂ ਥੱਲੇ ਵੜ ਕੇ ਵੀ ਲੱਗ ਜਾਂਦੀ ਆ, ਤੇ ਬਾਹਰ ਕੱਢਣ ਦੀ ਲੋੜ ਨਹੀਂ ਹੈਗੀ।
ਥੱਲੇ ਵੜ ਕੇ ਵੀ ਪਿਛਲੀ ਵੀਡੀਓ ਤੁਸੀਂ ਦੇਖਿਆ ਹੋਣਾ, ਥੱਲੇ ਵੜ ਕੇ ਵੀ ਲਾਈ ਦੀਆਂ ਚੀਜ਼ਾਂ,
ਹਾਂ, ਬਾਹਰ ਕੱਢਣ ਦੀ ਐਡੀ ਕੋਈ ਖਾਸ ਲੋੜ ਨਹੀਂ ਹੁੰਦੀ ਹੈਗੀ। ਤੇ ਪਹਿਲਾਂ ਚਲੋ ਅਸੀਂ ਵੀ ਬਾਹਰ ਕੱਢ ਕੇ ਲਾਈਆਂ ਆ, ਆਪਾਂ ਨੂੰ ਤਾਂ ਹਰੇਕ ਕੰਮ ਧੱਕੇ ਖਾਦੇ ਕਰਕੇ ਪਤਾ ਲੱਗਾ ਆ।
ਮਤਲਬ ਕਰਕੇ ਪਤਾ ਲੱਗਦਾ ਭਾਜੀ ਕੰਮ ਦਾ ਤਾਂ, ਜਦੋਂ ਕਿ ਸਟਾਰਟ ਸਟਾਰਟ ਕੀਤੀਆਂ ਸੀਗੀਆਂ ਨਾ।
ਪਹਿਲਾਂ ਬਹੁਤੀਆਂ ਮਸ਼ੀਨਾਂ ਨੂੰ ਲਾਏ ਆ ਲਾ ਕੇ, ਫਿਰ ਇੱਕ ਵਾਰੀ ਇੱਕ ਦੋ ਮਸ਼ੀਨਾਂ ਦੇ ਵਿੱਚ ਪ੍ਰੋਬਲਮ ਆਈ ਇਹ ਉੱਤੇ ਟੱਚ ਕਰਨ ਦੀ, ਤਾਂ ਉਸ ਤੋਂ ਬਾਅਦ ਆਪਾਂ ਫਿਰ ਇਹ ਇੱਥੇ ਹੀ ਲਾਈ ਦੀਆਂ ਆ ਸਾਰੀਆਂ, ਤੇ ਇੱਥੇ ਵਧੀਆ ਰਹਿੰਦੀਆਂ। ਘੁਮਾ ਕੇ ਬੰਦਾ ਚੈੱਕ ਕਰ ਲੈਂਦਾ, ਜੇ ਲੱਗਦੀ ਹੋਵੇ ਤਾਂ ਬੰਦਾ ਉਨੀ ਪਿੱਛੇ ਹਟਾਉਂਦਾ ਪੱਤੀ ਪਹਿਲਾਂ ਹੀ।
ਹੂੰ ਹੂੰ ਅਰਥ ਲਾਓ ਮਾੜਾ ਜਿਹਾ ਤੇ
ਠੀਕ ਹੈ ਜੀ।
ਸਟਾਰਟ ਅਪ ਲਓ।
ਹਾਂ, ਚੱਲਦਾ ਚੱਲਦਾ।
ਹਾਂ, ਜਦੋਂ ਮੈਂ ਕਿਹਾ ਤਕਰੀਬਨ ਤਕਰੀਬਨ ਨਾ ਪਹਿਲੀ ਵਾਰੀ ਪੱਤੀ ਚੜ੍ਹਦੀ, ਇੱਕ ਤਾਂ ਓਰੀਜਨਲ ਹੁੰਦੀ ਆ, ਜਦੋਂ ਆਪਾਂ ਪਹਿਲੀ ਵਾਰੀ ਚੜ੍ਹੀ ਦੀ ਉਹਦੇ ਬਰਾਬਰ ਰੱਖ ਕੇ ਲਾ ਦੇਵੇ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਤੇ ਜਦੋਂ ਦੂਜੀ ਵਾਰੀ ਚੜ੍ਹਨੀ ਥੋੜ੍ਹੀ ਜਿਹੀ ਪਿੱਛੇ ਰੱਖ ਕੇ ਲਾਉਣੀ ਪੈਂਦੀ ਹੈ, ਲਗਭਗ ਦੋ ਕੁ ਸੂਤ ਘੁਮਾ ਕੇ।
ਹੂੰ। ਹਾਂ ਹਾਂਜੀ, ਠੀਕ ਹੈ। ਉਹ ਉਨੀ ਫੇਰ ਉੱਤੇ ਉੱਚੀ ਨਹੀਂ ਹੁੰਦੀ ਨਾ ਉਨੀ।
ਹਾਂ, ਕਿਉਂਕਿ ਉੱਚੀ ਹੋ ਜਾਂਦੀ ਆ, ਫਿਰ ਐਂਗਲ 'ਚ ਲੱਗਣ ਦਾ ਡਰ ਹੋ ਜਾਂਦਾ।
ਹੂੰ। ਤੇ ਦਾ ਹੁਣ ਇਹਨੂੰ ਸੈਕਿੰਡ ਟਾਈਮ ਪੱਤੀ ਚੜਨ ਲੱਗੀ ਆ। ਓਰੀਜਨਲ ਤੋਂ ਬਾਅਦ ਇੱਕ ਵਾਰੀ ਚੜੀ ਆ, ਇੱਕ ਵਾਰੀ ਹੁਣ ਚੜ ਜਾਣੀ ਆ।
ਤੇ
ਹੁਣ ਇਹਨੂੰ ਲੋੜ ਨਹੀਂ ਪੈਣੀ ਛੇਤੀ ਕਿਤੇ, ਤੇ ਜੇ ਲਾਉਣੀ ਪਈ ਤਾਂ ਇਹ ਲਾਹ ਕੇ ਲਾਉਣੀ ਪੈਣੀ ਦੁਬਾਰਾ।
ਪਰ ਪਹਿਲ ਹਾਂ, ਹੁਣ ਇਹ ਲਾਹ ਕੇ ਲਾਉਣੀ ਪੈਣੀ ਆ ਦੂਜੀ ਵਾਰੀ ਤੋਂ ਬਾਅਦ।
ਹੂੰ।
ਹੁਣ ਇਹਨੇ ਉਦੋਂ ਵੀ ਪਹਿਲਾਂ ਵਾਲੀ ਨਾਲੋਂ ਜ਼ਿਆਦਾ ਟਾਈਮ ਕੱਢਣਾ।
ਹਾਂ, ਹੁਣ ਇਹਦੀ ਖਚਾਈ ਦੋਨਾਂ ਪਾਸਿਓਂ ਹੋਣ ਲੱਗ ਜਾਂਦੀ ਪੱਤੀ ਦੀ ਫਿਰ। ਪਿਛਲੇ ਜਿਹੜੀ ਪਿੱਛੇ ਵਾਲੀ ਹੈ ਨਾ, ਤਿੱਖੀ ਦੂਜੀ ਹੁੰਦੀ ਆ ਆਪਣੀ।
ਲੈ ਠੀਕ ਆ, ਥੱਲੇ ਨੂੰ ਵੀ ਨਾ ਲੱਗਿਆ, ਉਹਦੇ ਥੱਲੇ ਵੀ ਲੱਗ ਸਕਦੀ ਆ ਇਹ ਜਿਹੜੀ ਚੀਜ਼ ਨਹੀਂ ਲੱਗੀ, ਸਾਵੀਂ ਆ ਉਹਦੇ ਆ ਵੀ
ਹਾਂ, ਘੁੰਮ ਗਿਆ ਇੱਕ ਮਿੰਟ, ਆ ਆ ਜਾਂ ਇੱਥੇ ਟੱਚ ਕਰਨੀ ਹੁੰਦੀ ਹੈ।
ਜਾਂ ਬਸ ਦੋ ਹੀ ਥਾਂ ਆ ਇਹਦੇ, ਮੈਂ ਮੋਸਟਲੀ ਉੱਤੇ ਜ਼ਿਆਦਾ ਟੱਚ ਕਰਦੀ ਆ।
ਹੂੰ, ਠੀਕ ਹੈ, ਹੈਗਾ ਗੈਪ। ਹੂੰ।
ਉੱਤੇ ਦੀਦੀ ਮੈਨੂੰ ਇੱਥੇ ਤਾਂ ਜਲਦੀ ਦਸ ਵੀ ਜਾਂਦੀ ਬੰਦੇ ਨੂੰ।
ਹਾਂ, ਪਹਿਲੀ ਹੈ ਨਾ ਹਲੇ।
ਹਾਂ, ਪਹਿਲੀ ਹੈ।
ਠੀਕ ਹੈ। ਚਾਰ ਹੈ ਨਾ, ਪੰਜ?
ਪੰਜ।
ਪੰਜ। ਹਾਂ ਜੀ, ਹੁਣ ਜਿੱਦਾਂ ਕੇ ਐਸ ਏ ਨੂੰ ਛੇ ਵੀ ਆ ਗਏ ਹਨਾ।
ਹਾਂ, ਹੁਣ ਛੇ ਆ ਗਈ,
ਪਹਿਲਾਂ ਚਾਰ ਹੁੰਦੀਆਂ ਸੀਗੀਆਂ, ਫਿਰ ਵਿੱਚ ਪੰਜ ਵਾਲੇ ਆ ਗਏ। ਹੁਣ ਕੇ ਐਸ ਕੇ ਐਸ ਏ ਦਾ ਲਾਈਆਂ ਸੀਗੀਆਂ ਪਿੱਛੇ ਪੱਤੀਆਂ, ਉਹਨੂੰ ਛੇ ਆ ਗਈਆਂ।
ਹੁਣ ਛੇ। ਬਸ ਮਾੜੀ ਮਾੜੀ ਮਤਲਬ ਫੇਰ ਬਦਲ ਜੀ ਹੁੰਦੀ ਰਹਿੰਦੀ ਆ, ਕੋਈ ਨਾ ਕੋਈ ਨਵਾਂ ਕਰਦੇ ਹੀ ਰਹਿੰਦੇ ਆ।
ਹੂੰ। ਖਚਾਈ ਉਨੀ ਕੁ ਹੁੰਦੀ ਹੈ, ਯਾਨੀ ਕਿ ਜਿੰਨਾ ਮਾਲ ਆਊਗਾ।
ਖਿਚਾਈ ਤਾਂ ਉਨੀ ਹੀ ਕਰਨੀ ਨੇ, ਜਿੰਨਾ ਮਾਲ ਮੋਹਰੇ ਕਟਰ ਦੇ ਵਿੱਚ ਹੁਣ ਉਨੇ ਪਿੱਛੇ ਜਾਣਾ, ਕਿਹੜਾ ਵੱਧ ਚੱਲਾ।
ਹਾਂ, ਇਹ ਤਾਂ ਹੈ। ਠੀਕ ਹੈ, ਦੂਜੀ ਪੱਤੀ ਲੱਗਣ ਲੱਗੀ ਹੈ ਜੀ ਹੁਣ। ਲਓ ਜੀ, ਤਿੰਨ ਪੱਤੀਆਂ ਲੱਗ ਗਈਆਂ ਤੇ ਚੌਥੀ ਪੱਤੀ ਦੀ ਤਿਆਰੀ ਹੁਣ।
ਨਿਊ ਭਾਈ
ਵਧੀਆ ਜੀ, ਵਧੀਆ। ਆਹ ਮੁੰਡੇ ਤੇ ਵੀ ਬਹੁਤ ਚਰਚੇ ਵੀ ਫੋਰਡ ਚ।
ਜ਼ਿਆਦਾ ਹੀ ਆ ਫਿਰ
ਫੋਰਡ ਦਾ ਹੁਣ ਪਤਾ ਨਹੀਂ ਨਵਾਂ ਹੀ ਸੱਪ ਕੱਢਣ ਲੱਗਾ ਆ।
ਸੱਪ ਨਵਾਂ ਹੀ ਨਵਾਂ ਭਾਜੀ, ਨਵਾਂ ਆਊਗਾ ਬਲੌਗ ਆਪਾਂ ਬਣਾਵਾਂਗੇ।
ਨਵਾਂ ਨਵਾਂ ਸੱਪ ਕੱਢੋਗੇ ਫੋਰਡ ਦਾ
ਨਵਾਂ ਸੱਪ ਭਾਜੀ ਕੱਢ ਦੇਣਾ ਆਪਾਂ ਸ਼ਨੀਵਾਰ ਤੇ, ਸ਼ਨੀਵਾਰ ਤੇ ਨਵਾਂ ਸੱਪ ਆ ਜਾਊਗਾ ਬਾਹਰ।
ਸ਼ਨੀਵਾਰ ਤੱਕ? ਠੀਕ ਹੈ ਜੀ।
ਅੱਜ ਕੀ ਵਾਰ ਆ?
ਹਲੇ ਪਏ ਆ ਦੋ ਤਿੰਨ ਦਿਨ।
ਅੱਜ ਹੋ ਗਿਆ ਵੀਰਵਾਰ ਹੋ ਗਿਆ।
ਵੀਰਵਾਰ ਹੋ ਗਿਆ,
ਹਾਂ, ਦੋ ਦਿਨ ਪਏ ਆ ਹਲੇ, ਦੋ ਦਿਨ
ਹਾਂ,
ਕੱਲ ਨੂੰ ਵਲੌਗ ਅਪਲੋਡ ਹੋਊਗਾ, ਠੀਕ ਆ, ਤੇ ਦੋ ਦਿਨ ਵਿੱਚ ਰਹਿ ਜਾਣੇ
ਯਾ ਦੋ ਦਿਨ ਰਹੇ ਨੇ।
ਦੋ ਤਿੰਨ ਦਿਨ ਤੱਕ ਫਿਟਿੰਗ ਨੂੰ ਫਿਰ ਲੱਗ ਜਾਣਾ ਟਾਈਮ ਹੱਲੇ।
ਉਹੀ ਮੰਨ ਕੇ ਚੱਲੋ ਇੱਕ ਦੋ ਤਰੀਕ ਤਾਈਂ,
ਹਾਂ, ਅੱਛਾ, ਠੀਕ ਹੈ।
ਇੱਕ ਦੋ ਤਰੀਕ ਤਾਈਂ ਇੱਥੇ ਆਪਾਂ ਚੈੱਕ ਕਰਾਂਗੇ।
ਹਾਂ, ਠੀਕ ਹੈ।
ਠੀਕ ਹੈ।
ਲਓ ਜੀ, ਪੱਤੀਆਂ ਕੱਚੀਆਂ ਹੋ ਗਈਆਂ ਸਾਰੀਆਂ ਤੇ ਘੁਮਾ ਕੇ ਚੈੱਕ ਕਰ ਲਈਆਂ ਆਪਾਂ, ਤੇ ਹੁਣ ਆਪਾਂ ਪੱਕੀਆਂ ਕਰਨ ਲੱਗੇ ਇਹਨਾਂ ਨੂੰ।
ਕੱਚੀਆਂ ਹਲੇ ਤਾਂ ਕਰਨ ਲੱਗੇ ਪਹਿਲਾਂ ਆਪਾਂ ਪਿੱਛੋਂ ਨਾ।
ਹਲੇ ਅੱਛਾ ਅੱਛਾ, ਪਹਿਲਾਂ ਹਲੇ ਮਤਲਬ ਉਹਦਾ ਟੈਂਪਰੇਰੀ ਬਾਹਲੀਆਂ ਜਿਹੜੀਆਂ ਕਹਿੰਦੇ ਹੁੰਦੇ ਆ,
ਮੈਂ ਚੈੱਕ ਕੀਤੀਆਂ ਸੀ ਪਹਿਲਾਂ ਆਪਾਂ
ਦਸ ਪਰਸੈਂਟ ਹੋਈਆਂ ਸੀਗੀਆਂ,
ਹੁਣ ਇਹਨਾਂ ਨੂੰ ਕੱਚੀਆਂ ਕਰਕੇ ਇੱਕ ਇੱਕ ਟਾਂਕਾ ਲਾ ਕੇ, ਇੱਕ ਇੱਕ ਟਾਂਕਾ ਪਹਿਲਾਂ ਪਿੱਛੇ ਲਾਉਣਾ ਬਿਠਾ ਕੇ, ਫਿਰ ਫਰੰਟ ਤੋਂ ਪੱਕੀਆਂ ਕਰਨੀਆਂ, ਫਿਰ ਬੈਕ ਤੋਂ ਪੱਕੀਆਂ ਕਰਨੀਆਂ।
ਹੁਣ ਤੀਹ ਪਰਸੈਂਟ ਕਰਨ ਲੱਗੇ ਆ ਹੁਣ। ਹਾਂ, ਹਲੇ ਤੀਹ ਪਰਸੈਂਟ ਕਰਨ ਲੱਗੇ ਹੁਣ।
ਹਾਂ।
ਠੀਕ ਹੈ ਜੀ।
ਹੂੰ
ਲਓ ਜੀ, ਹੁਣ ਆਪਾਂ ਪੱਤੀਆਂ ਜਿਹੜੀਆਂ ਪੱਕੀਆਂ ਕਰਨ ਲੱਗ ਗਏ। ਥੱਲੜੇ ਸਾਈਡ ਸ਼ੁਰੂ ਕਰ ਦਿੱਤੀ ਹੈ ਤੇ ਇਹਦੀ ਇਹਨੂੰ ਮਾਰ ਕੇ ਵੈਲਡਿੰਗ, ਉਸ ਤੋਂ ਬਾਅਦ ਉੱਪਰਲੀ ਸਾਈਡ ਤੇ ਮਾਰ ਦੇਣੀ ਵੈਲਡਿੰਗ, ਤੇ ਆਪਣੀਆਂ ਪੱਤੀਆਂ ਦਾ ਕੰਮ ਡਨ ਹੋ ਜਾਣਾ ਹੈ।
ਇਸ ਤੋਂ ਬਾਅਦ ਪਾਉਂਦੇ ਆਪਾਂ ਅਗਲੀ ਕਾਰਵਾਈ ਹੈ।
ਉਸ ਤੋਂ ਬਾਅਦ ਫਿਰ ਕਾਰਵਾਈ ਅਗਲੀ ਪਾ ਦੇਣੀ ਹੈ। ਲਓ ਜੀ, ਸਾਰੀਆਂ ਪੱਤੀਆਂ ਦੀ ਵੈਲਡਿੰਗ ਹੋ ਗਈ ਡਨ ਆਪਣੀ, ਦੋਨੇ ਸਾਈਡਾਂ ਹੋ ਗਈਆਂ ਨਾ।
ਹੂੰ, ਦੋਵੇਂ।
ਠੀਕ ਆ, ਤੇ ਹੁਣ ਇਹਦਾ ਅਗਲਾ ਕੰਮ ਦੇਖ ਲਓ।
ਆਹ ਪਲੇਟ, ਆਹ ਪਲੇਟ ਆ, ਇਹਨੂੰ ਮਾਰ ਦਿੰਦੇ ਵੈਲਡਿੰਗ।
ਆ ਆ ਪੱਟ ਹੋਈ ਜੇ, ਇਹਨੂੰ ਵੈਲਡਿੰਗ ਮਾਰ ਦਿਓ। ਉੱਪਰਲੀ ਪਲੇਟ ਢਿੱਲੀ ਆ ਵਾਲੀ,
ਹਾਂ, ਢਿੱਲੀ ਹੈ।
ਇਹਦੇ ਨਾਲ ਟਾਈਟ ਕਰ ਦਿਓ ਬਸ।
ਹੂੰ, ਨਟ ਟਾਈਟ ਕਰਕੇ ਸਿਰਾਂ ਦੇ ਟਾਂਕੇ ਲਾਉਂਦੇ।
ਠੀਕ ਆ।
ਹੂੰ, ਬਿਲਡਰਾਂ ਰੋਕ ਦੇ ਬਸ, ਠੀਕ ਹੈ।
ਲਓ ਜੀ, ਅੰਦਰਲਾ ਕੰਮ ਆਪਣਾ ਕੰਪਲੀਟ ਹੋ ਗਿਆ ਇਹਦਾ, ਤੇ ਹੁਣ ਆਪਾਂ ਇਹਦਾ ਥ੍ਰੈਸ਼ਰ ਥੱਲੇ ਕਰੀਏ ਤੇ ਬਾਕੀ ਇਹਦਾ ਜੋ ਜੋ ਵੀ ਕੰਮ ਹੋਊਗਾ ਅੱਜ ਜਿੰਨਾ ਕੁ ਵੀ ਹੁੰਦਾ ਨਿਬੇੜ ਦਈਏ। ਤੇ ਜਾਲ ਜੋਲ ਤਾਂ ਇਹਦਾ ਨਵਾਂ ਹੀ ਬਣਨਾ ਹੈ, ਤੇ ਬਾਕੀ ਇਹਦਾ ਕੰਮ ਨਿਬੇੜੀਏ ਪਹਿਲਾਂ ਆਪਾਂ।
ਲਓ ਜੀ, ਥ੍ਰੈਸ਼ਰ ਆਪਾਂ ਥੱਲੇ ਕਰ ਦਿੱਤਾ ਤੇ ਹੁਣ ਆਪਾਂ ਇਹਦੀ ਸ਼ਾਫਟ ਕਰਦੇ ਆਂ ਫਿੱਟ। ਲੈ
ਆ ਗਈ।
ਮੋਰ ਨੂੰ ਖਿੱਚਣਾ ਪਊ ਨਾ, ਮੋਰ ਨੂੰ ਖਿੱਚਣਾ ਪਊ ਥ੍ਰੈਸ਼ਰ
ਹੂੰ ਚੋ ਜਾ ਕੇ ਮਾੜਾ ਜਿਹਾ।
ਉੱਪਰੋਂ ਧੱਕਾ।
ਹੂੰ ਮਾੜਾ ਜਿਹਾ ਤਾਂ ਵਿੱਚ ਗਲਤ ਲਾ। ਹਾਂ, ਕਰ ਲਾ ਥੋੜਾ ਜਿਹਾ, ਮਾੜਾ ਜਿਹਾ ਹੋਰ ਚੱਕ, ਥੋੜਾ ਜਿਹਾ, ਬਸ ਸਹੀ ਹੈ।
ਕਿੱਧਰ ਨੂੰ ਜਾਂਦੀ?
ਅੱਗੇ
ਬਸ ਇਹ ਹੋਰ ਆਉਣ ਦੇ। ਕਟਰ ਦੇਖ ਲਈ, ਬਸ ਕਰ। ਕਟਰ ਕੱਢ ਲਈ ਸੀ ਨਾ ਵਿੱਚੋਂ, ਰੱਖੋ ਕਟਰ ਤੇ ਚਾੜ ਦਿਓ। ਹੋਰ ਚੱਲ ਜਾਣੀ ਉਦਾਂ ਮੋਰੇ ਦੋ ਢਾਈ ਇੰਚ।
ਉਧਰ ਦੇਖੀ, ਉਧਰ ਦੇਖ।
ਇਧਰੋਂ ਫਿਰ ਮੈਨੂੰ ਰਾੜ ਜੀ ਦੇ ਮਾੜਾ ਜਿਹਾ ਗਾਂਹ ਨੂੰ ਧੱਕ ਦਾਂ ਥ੍ਰੈਸ਼ਰ।
ਗਾੜੀ ਹੈ ਮਾੜੀ।
ਹੂੰ, ਸਹੀ ਆ। ਲਓ ਜੀ, ਸ਼ਾਫਟ ਪਾਉਣ ਤੋਂ ਬਾਅਦ ਹੁਣ ਆਪਾਂ ਜਿਹੜੇ ਇਹਦੇ ਥ੍ਰੈਸ਼ਰ ਦੇ ਨਟ ਆ ਉਹ ਟਾਈਟ ਕਰਨ ਲੱਗੇ ਆ ਤੇ ਉਹ ਟਾਈਟ ਕਰਕੇ ਇਹਦਾ ਬੈਰਿੰਗ ਪਾਉਣਾ ਆ ਤੇ ਆਲਮੋਸਟ ਕੰਮ ਆਪਣਾ ਸਾਰਾ ਡਨ ਹੀ ਹੋ ਗਿਆ ਆ। ਤੇ ਵੀਡੀਓ ਨੂੰ ਸਾਰੇ ਵੀਰ ਲਾਈਕ ਕਰ ਦਿਓ, ਤਾਂ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਜੇ ਕਿਸੇ ਹੋਰ ਵੀ ਟੌਪਿਕ ਦੇ ਉੱਤੇ ਵੀਡੀਓ ਚਾਹੀਦੀ ਤਾਂ ਕਮੈਂਟ ਕਰ ਸਕਦੇ ਹੋ, ਕੋਈ ਸੁਝਾਅ ਦੇਣਾ ਛੋਟਾ ਵੀਰ ਵੱਡਾ ਵੀਰ ਸਮਝ ਕੇ ਦੇ ਸਕਦੇ ਹੋ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।